ਮਨਸਸ ਦੇ ਜੋਰਜ ਮੈਸ਼ਨ ਯੂਨੀਵਰਸਿਟੀ ਦੇ ਆਡੀਟੋਰੀਅਮ ਵਿੱਚ ਦੁਮਾ ਪੰਜਾਬਾਂ ਦੇ ਭਾਈਚਾਰੇ ਵੱਲੋਂ ਪਾਕਿਸਤਾਨੀ ਗਾਇਕ ਤੇ ਜੁਗਨੀ ਕਿੰਗ ਵੱਲੋਂ ਮਸ਼ਹੂਰ ਆਰਿਫ ਲੋਹਾਰ ਦਾ ਸ਼ੋਅ ਕਰਵਾਇਆ ਗਿਆ ਪੰਜਾਬੀ ਨੂੰ ਪਿਆਰ ਕਰਨ ਵਾਲੇ ਵੱਡੀ ਗਿਣਤੀ ਚ ਸਰੂ ਤੇ ਆਰਿਫ ਲੋਹਾਰ ਨੂੰ ਸੁਣਨ ਲਈ ਪਹੁੰਚੇ ਇਸ ਮੌਕੇ ਉਹਨਾਂ ਨੇ ਆਪਣੇ ਨਵੇਂ ਗੀਤਾਂ ਨਾਲ ਆਪਣੀ ਜੋਸ਼ੀਲੀ ਤੇ ਸੁਰੇਲੀ ਗਾਇਕੀ ਦਾ ਲੋਹਾ ਮਨਵਾਇਆ ਸ਼ੋਅ ਦਾ ਆਨੰਦ ਮਾਣਨ ਲਈ ਚੇਅਰਮੈਨ ਜਸਦੀਪ ਸਿੰਘ ਜੱਸੀ ਦੀ ਅਗਵਾਈ ਚ ਸਿਕਸ ਆਫ ਅਮਰੀਕਾ ਦੀ ਟੀਮ ਵਿਚੇ ਸ਼ਟਾਰਤੇ ਸ਼ਾਮਲ ਹੋਈ ਇਸ ਮੌਕੇ ਮੈਰੀਲੈਂਡ ਦੇ ਗਵਰਨਰ ਵੈਸਮੋਰ ਨੇ ਆਰਿਫ ਲੋਹਾਰ ਲਈ ਇੱਕ ਸਾਈਟ ਟੈਂਸ਼ਨ ਭੇਜੀ ਜੋ ਕਿ ਚੇਅਰਮੈਨ ਜਸਦੀਪ ਸਿੰਘ ਜੱਸੀ ਨੇ ਪੜ੍ਹ ਕੇ ਸੁਣਾਈ ਤੇ ਪ੍ਰੀਤ ਟੱਕਰ ਵੱਲੋਂ ਆਰਿਫ ਲੋਹਾਰ ਨੂੰ ਪੇਟ ਵੀ ਦਿੱਤੀ ਗਈ ਇਸ ਮੌਕੇ ਜਸਦੀਪ ਸਿੰਘ ਜੱਸੀ ਨੇ ਸਰੂਤੇ ਨੂੰ ਸੰਬੋਧਨ ਕਰਦੇ ਕਿਹਾ ਕਿ ਦੋਵਾਂ ਪੰਜਾਬਾ ਦੇ ਲੋਕ ਆਪਸ ਵਿੱਚ ਪਿਆਰ ਕਰਦੇ ਨੇ ਇਸ ਲਈ ਦੋਵਾਂ ਦੇਸ਼ਾਂ 'ਚ ਸ਼ਾਂਤੀ ਸਥਾਪਿਤ ਹੋਣਾ ਬਹੁਤ ਜ਼ਰੂਰੀ ਹੈ Six of America in the Next, honor Muslims of America, Sareeti Mateo, please. ਕੰਨਾ ਆਪਾਂ ਇਕੱਠੇ ਹੋ ਕੇ ਤੇ ਕੰਮ ਕਰੀਏ ਤੇ ਆਪਰੇਸ਼ਨ ਜਿਹੜੇ ਵੀ ਪਿੱਛੇ ਹੋਏ ਨੇ ਉਹ ਆਪਰੇਸ਼ਨਾਂ ਨੂੰ ਭੁੱਲ ਕੇ ਅਸੀਂ ਆਪਰੇਸ਼ਨ ਆਫ ਪੀਸ ਲਵ ਐਂਡ ਹਾਰਮਨੀ ਸ਼ੁਰੂ ਕਰੀਏ ਤੇ ਤੁਹਾਡੀ ਜਿਹੜੀ ਬਰਕਤਾਂ ਨੇ ਜਿਹੜਾ ਤੁਸੀਂ ਪੂਰੀ ਦੁਨੀਆ ਵਿੱਚ ਪੰਜਾਬੀਅਤ ਨੂੰ ਕਮਾਲ ਕਰ ਰਹੇ ਹੋ ਬਲਕਿ ਪੀੜੀਦਰ ਪੀੜੀ

Be it known, because of your demonstration of high integrity and ability, meriting our great trust and respect, we are most pleased to award you the Governor's Citation in appreciation of your outstanding services to the citizens of the, of the state for Punjabi music. Signed by Governor Westmore, Lieutenant Governor Aruna Miller, and Secretary, Secretary of State Susan Lee Collins. ਅਸੀਂ ਨਾਲ ਹੀ ਸਿਕਸ ਆਫ ਅਮਰੀਕਾ ਦੇ ਸਾਡੀ ਜਿਹੜੇ ਬਲਵਿੰਦਰ ਸਿੰਘ ਸ਼ਮੀ ਤੇ ਗੁਰਵਿੰਦਰ ਸਿੰਘ ਸੇਠੀ ਉਹਨਾਂ ਨੂੰ ਵੀ ਕਹਾਂਗੇ ਕਿ ਉਹ ਅ ਗਿਆਨ ਸਰ ਔਰ ਮੈਂ ਮੰਡੀ ਬਾਉਦੀਨ ਤੋਂ ਔਰ ਲਾਗੇ ਲਾਗੇ ਰਹੇ ਹੈਲੋ ਸਰ ਸਭ ਤੋਂ ਪਹਿਲੇ ਤੇ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਲਾਮ ਵਾਲੇਕਮ ਔਰ ਮੈਂ ਸਭ ਤੋਂ ਲਹਿੰਦੇ ਚੜ੍ਹਦੇ ਦੁਆ ਦੁਆ ਪੰਜਾਬਾਂ ਨੂੰ ਲਵ ਯੂ ਡੇ ਔਰ ਦੂਜੀ ਗੱਲ ਹੈ ਕਿ ਖਾਸ ਕਰ ਹਾਰਫ ਲੋਹਾਰ ਸਾਹਿਬ ਨੂੰ ਦੱਸ ਰਿਹਾ ਸਾਂ ਇੱਕ ਜਿੱਥੋਂ ਆਏ ਨੇ ਗੁਜਰ ਤੇ ਜੱਟਾਂ ਦੀ ਜ਼ਮੀਨ ਹੈ ਗੁਜਰਾਤ ਗੁਜਰ ਤੇ ਜੱਟ ਉੱਤੇ ਇਕੱਠੇ ਰਹਿੰਦੇ ਨੇ ਔਰ ਚੌਥੀ ਗੱਲ ਹੈ ਕਿ ਮੈਂ ਉਹ ਬੰਦਾ ਜਿਨ੍ਹਾਂ ਨੇ ਹਾਜੀ ਇਹਨਾਂ ਦੇ ਵਨਸਪ ਆਲਨ ਲੋਹਾਰ ਸਾਹਿਬ ਨੂੰ ਆਪ ਫਿਜ਼ਿਕਲੀ ਆਈ ਹੈਵ ਸੀਨ ਹਿਮ ਪਰਫਾਰਮਿੰਗ ਔਰ ਲੰਡੂ ਲੋਹਾਰ ਨੂੰ ਮੈਂ ਕਹਿਣਾ ਸੀ ਮੈਂ ਤੇ ਜੱਟਾਂ ਪਰੰਦਾ ਲੋਹਾਰ ਹੋਇਆ ਪਿਆ ਜੀ ਥੈਂਕ ਯੂ ਲੰਡੂ ਔਰ ਸਭ ਤੋਂ ਇਹਨਾਂ ਦਾ ਤੁਸੀਂ ਸੋਚ ਨਹੀਂ ਸਕਦੇ ਇਹਨਾਂ ਦੇ ਵਨਦ ਸਾਹਿਬ ਦਾ ਸੂਫੀਆਨਾ ਕਲਾਮ ਸੈਫਲ ਮਲੂਕ ਖਾਸ ਕਰ जो आई तक नो बडी डन इट द वे और चिमटा जिमान इंट्रोड्यूस कराया रिमार्केबल और थैंक यू सो मच और मैं खुश हाँ कि अड्डू लोहार इज गोइंग टू कीप द लैगसी ऑफ हिज ग्रैंड फादर और इन्हों का पेंड जलासा है और जी टी रोड अज भी हाजी आलम लोहार साहब का मजार है और उ पीपल लव और मैं उन्होंने आप, आप परफॉर्म करदू वे तो वेलकम टू तो वाशिंगटन डीसी लव यू डियरली द दे वे यू डूइंग इट थैंक यू सो मच असलकुम सत श्रीकाल आरिफ लोहार साहब वेलकम टू वाशिंगटन डीसी कुछ महीने पहला इत आसमान च नफरत फैल गई सन जंग द